ਉਹ 7-8 ਜਾਣੇ ਸੀਗੇ ਜੀ।
ਤੁਸੀਂ ਕਾਹਦੇ ਤੇ ਜਾ ਰਹੇ ਸੀ?
ਅਸੀਂ ਗੱਡੀ 'ਚ ਸੀਗੇ ਜੀ।
ਅੱਛਾ।
ਉਹਨਾਂ ਨੇ ਮੋਟਰਸਾਈਕਲ ਮੂਹਰੇ ਡਿੱਗਿਆ, ਦੇਖ ਕੇ ਅਸੀਂ ਚੱਕਣ ਲੱਗ ਗਏ ਵੀ ਸੱਟਾਂ ਵੱਜੀਆਂ ਬੰਦੇ ਦੇ। ਉਹਨੂੰ ਚੱਕਦੇ ਚੱਕਦੇ ਪਿੱਛੋਂ ਆ ਕੇ ਚੁੰਬੜ ਗਿਆ।
ਜਿਹੜੇ ਗਿਰੇ ਹੋਏ ਸੀ ਉਹਨਾਂ ਦੇ ਬੰਦੇ ਸੀਗੇ ਉਹ?
ਉਹਨਾਂ ਦੇ ਬੰਦੇ ਸੀਗੇ ਜੀ, ਉਹਨਾਂ ਦੇ ਬੰਦੇ ਸੀਗੇ।
ਤੇ ਕੀ ਕੀ ਲੈ ਗਏ ਸਮਾਨ ਤੁਹਾਡੇ ਤੋਂ?
ਸਮਾਨ ਜੀ ਕੈਸ਼ ਸੀਗਾ, ਕੈਸ਼ ਲੈ ਗਏ, ਦੋ ਆਪਣੇ ਮੋਬਾਇਲ ਸੀ ਉਹ ਲੈ ਗਏ।
ਤੇ ਕਿੰਨਾ ਕੈਸ਼ ਸੀਗਾ?
ਕੈਸ਼ ਹੋਊਗਾ ਜੀ ਦੋਨਾਂ ਜਾਣਿਆਂ ਕੋਲੇ, ਸਾਡੇ ਕੋਲੇ 40-45 ਹਜ਼ਾਰ ਰੁਪਈਆ।
ਤੇ ਕਿੱਦਾਂ ਦੇ ਹਥਿਆਰ?
ਹਥਿਆਰ ਵੈਪਨ ਵੀ ਹੈਗੇ ਸੀਗੇ ਉਹਨਾਂ ਕੋਲੇ।
ਨਹੀਂ, ਪਹਿਲੇ ਤੁਹਾਨੂੰ ਕੁੱਟਮਾਰ ਕੀਤੀ ਉਸ ਤੋਂ ਬਾਅਦ?
ਹਾਂ, ਪਹਿਲਾਂ ਕੁੱਟਮਾਰ ਕਰੀ ਹੈ, ਰਾੜਾਂ ਸੀ ਉਹਨਾਂ ਕੋਲੇ।
ਅੱਛਾ।
ਉਹ ਰਾੜਾਂ ਮਾਰੀਆਂ ਪਹਿਲਾਂ ਸਿਰਾਂ ਦੇ ਵਿੱਚ ਸਾਡੇ, ਅਤੇ ਉਦੋਂ ਬਾਅਦ ਦੇ ਵਿੱਚ ਫਿਰ ਵੈਪਨ ਕੱਢ ਲਏ ਉਹਨਾਂ ਨੇ।
ਅੱਛਾ। ਅੱਛਾ।
ਹਾਂਜੀ।
ਕੀ ਕਹਿ ਕੀ ਰਹੇ ਸੀਗੇ ਉਹ?
ਕਹਿੰਦਾ ਜਿਹੜਾ ਕੁਛ ਹੈਗਾ ਦੇ ਦਿਓ ਬਸ।
ਅੱਛਾ।
ਹਾਂਜੀ।
ਤੇ ਰਸਤੇ 'ਚ ਕਿਸੇ ਨੇ ਰੋਕਿਆ ਨਹੀਂ ਜਾਂ ਕੋਈ?
ਨਹੀਂ, ਕਿਸੇ ਨੇ ਕੋਈ ਨਹੀਂ ਆਇਆ ਜੀ, ਸੁੰਨਾ ਰਸਤਾ ਸੀਗਾ ਜਮਾਂ ਹੀ।
ਸਾਨੂੰ ਕੋਈ ਮਿਲਿਆ ਨਹੀਂ ਜੀ। ਅੱਛਾ।
ਤੇ ਕੋਈ ਹੈਲਪ ਲਈ ਫਿਰ ਬਾਅਦ 'ਚ ਕੋਈ ਮਿਲਿਆ ਹੋਵੇ?
ਨਹੀਂ, ਕੋਈ ਨਹੀਂ ਮਿਲਿਆ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਰਦੇ ਹਾਂ ਵੀ ਉਹਨਾਂ ਨੂੰ ਫੜਿਆ ਜਾਵੇ ਜੀ।
ਸਾਰੇ ਮੋਟਰਸਾਈਕਲ ਸਵਾਰ ਸੀਗੇ?
ਹਾਂ, ਮੋਟਰਸਾਈਕਲ ਸਵਾਰ ਸੀਗੇ ਜੀ।
ਨਹੀਂ ਤੁਹਾਡਾ
ਸੋਮਨਾਥ ਹੈ ਜੀ।
ਤੇ ਕੀ ਮੈਟਰ ਹੈ ਜੀ ਜਿਹੜਾ ਤੁਹਾਡੇ ਸੱਟਾਂ ਲੱਗੀਆਂ ਨੇ?
ਮੈਟਰ ਅਸੀਂ ਜਾ ਰਹੇ ਸੀਗੇ, ਤਕਰੀਬਨ 200 ਮੀਟਰ ਤੋਂ ਅਸੀਂ ਦੇਖਿਆ ਵੀ ਮੋਟਰਸਾਈਕਲ ਯਾਨੀ ਕਿ ਗਿਰਿਆ ਸਾਡੇ ਸਾਹਮਣੇ। ਅਸੀਂ ਅੱਗੇ ਜਾ ਕੇ ਵੀ ਸੱਟ ਨਾ ਲੱਗੀ ਹੋਵੇ, ਜਦੋਂ ਜਾ ਕੇ ਚੱਕਣ ਲੱਗੇ, ਇੰਨੇ ਨੂੰ ਪਿੱਛੋਂ ਚਾਰ ਪੰਜ, ਪੰਜ ਛੇ ਬੰਦੇ ਸੀਗੇ ਅਤੇ ਉਹਨਾਂ ਨੇ ਬਸ ਦੈੜ ਦੈੜ ਮਾਰਨਾ ਸ਼ੁਰੂ ਕਰਤਾ ਜੀ। ਮਾਰ ਕੇ ਸਾਡੇ ਤੋਂ ਪੇਮੈਂਟ ਸਾਰੀ ਖੋਹ ਲਈ, ਠੀਕ ਹੈ ਜੀ, ਮੇਰਾ ਪਰਸ ਵੀ ਲੈ ਗਏ ਅਤੇ ਉਹਨਾਂ ਦੀ ਪਰਸ 'ਚੋਂ ਪੇਮੈਂਟ ਕੱਢ ਕੇ ਲੈ ਗਏ ਬਸ। ਇਸ ਤੋਂ ਬਾਅਦ ਸਾਨੂੰ ਨਹੀਂ, ਯਾਨੀ ਅਸੀਂ ਤਾਂ ਬੌਂਦਲ ਗਏ, ਸਾਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਸਾਨੂੰ ਨਾ ਹੀ ਉੱਥੇ ਕੋਈ ਬੰਦਾ ਦਿਖਿਆ ਹੋਇਆ, ਕਿਉਂਕਿ ਬਿਲਕੁਲ ਰਸਤਾ ਸੁੰਨਸਾਨ ਸੀਗਾ ਜੀ।
ਸੱਟਾਂ ਲੱਗੀਆਂ ਨੇ, ਕਿੰਨੀ ਕੁ ਦੇਰ ਬਾਅਦ, ਕਿੰਨੀ ਕੁ ਦੇਰ ਉੱਥੇ ਤੁਸੀਂ ਪਏ ਰਹੇ ਹੋ?
ਯਾਨੀ ਕਿ ਮੇਰੇ ਹਿਸਾਬ ਨਾਲ 15-20 ਮਿੰਟ, ਅੱਧਾ ਘੰਟਾ, ਯਾਨੀ ਸਾਨੂੰ ਨਹੀਂ ਪਤਾ ਹੈਗਾ, ਯਾਨੀ ਕਿ ਤੁਸੀਂ ਯਕੀਨ ਮੰਨੋ ਵੀ ਅਸੀਂ ਬੌਂਦਲ ਗਏ ਸੀਗੇ ਬਿਲਕੁਲ।
ਰਾਹਗੀਰ ਕੋਲੋਂ ਲੰਘਦੇ ਪਏ ਸੀਗੇ ਕੋਈ?
ਨਹੀਂ, ਕੋਈ ਨਹੀਂ, ਕੋਈ ਰਾਹਗੀਰ ਨਹੀਂ ਆਇਆ ਜੀ ਉਨੀ ਦੇਰ।
ਉਨੀ ਦੇਰ ਤੁਸੀਂ ਉੱਥੇ ਹੀ ਪਏ?
ਹਾਂਜੀ, ਅਸੀਂ ਯਾਨੀ ਕਿ ਜਦੋਂ ਗੱਡੀ ਲੈ ਕੇ ਚਲੇ ਗਏ ਫਿਰ ਹਾਰ ਕੇ ਆਫਟਰ ਆਲ, ਠੀਕ ਹੈ। ਅਸੀਂ ਕਈ ਵਾਰੀ ਬੰਦਿਆਂ ਨੂੰ ਫੋਨ ਵੀ ਕਿਹਾ ਵੀ ਮਾੜਾ ਫੋਨ ਕਰਾ ਦਿਓ, ਹਰੇਕ ਬੰਦਾ ਡਰ ਰਿਹਾ ਸੀਗਾ ਵੀ ਹਾਂ ਫੋਨ ਨਹੀਂ ਕਰਾਉਣਾ ਹੈਗਾ।
ਨਹੀਂ ਨਹੀਂ, ਉਸ ਘਟਨਾ ਉੱਥੇ ਜਿੱਥੇ ਘਟਨਾ ਹੋਈ ਹੈ?
ਜੀ ਉੱਥੇ ਕੋਈ ਨਹੀਂ ਸੀਗਾ ਜੀ। ਅਸੀਂ ਅੱਗੇ ਜਾ ਕੇ ਯਾਨੀ ਕਿ ਤਕਰੀਬਨ ਕਈ ਬੰਦੇ ਮਿਲੇ ਸਾਨੂੰ, ਅਸੀਂ ਫੋਨ ਮੰਗਿਆ, ਕਿਸੇ ਨੇ ਫੋਨ ਨਹੀਂ ਦਿੱਤਾ, ਕੋਈ ਕਹਿੰਦਾ ਬੈਲੈਂਸ ਨਹੀਂ ਹੈਗਾ, ਕੋਈ ਕੁਛ।
ਹੂੰ।
ਬਸ ਉਸ ਤੋਂ ਬਾਅਦ ਯਾਨੀ ਕਿ ਇੱਕ ਬੰਦੇ ਨੇ, ਅਸੀਂ ਮੋਬਾਈਲਾਂ ਵਾਲੀ ਦੁਕਾਨ 'ਤੇ ਗਏ, ਉਹਨੇ ਫੋਨ ਦਿੱਤਾ, ਫਿਰ ਅਸੀਂ ਯਾਨੀ ਕਿ ਇਹਨਾਂ ਨੂੰ ਫੋਨ ਕੀਤਾ, ਇਹ ਆ ਗਏ, ਫਿਰ ਅਸੀਂ ਇੱਥੇ ਆ ਗਏ ਜੀ।
ਹੂੰ। ਤੁਸੀਂ ਰਹਿਣ ਵਾਲੇ ਕਿੱਥੋਂ ਦੇ ਜੀ ਵੈਸੇ?
ਸਿਉੜੇ ਦੇ ਜੀ।
ਤੇ ਜਾ ਕਿੱਥੇ ਰਹੇ ਸੀ?
ਅਸੀਂ ਖਰੜ ਜਾ ਰਹੇ ਸੀਗੇ ਜੀ, ਕੋਈ ਕੰਮ ਸੀਗਾ ਅਤੇ ਅਸੀਂ ਇੱਧਰੋਂ ਖੰਨੇ ਦੀ ਹੋ ਕੇ ਗਏ ਸੀਗੇ। ਦੁਕਾਨਦਾਰ ਹਾਂ ਜੀ, ਅਸੀਂ ਸਮਾਨ ਲੈਣਾ ਸੀਗਾ, ਪੈਸੇ ਵੀ ਤਾਂ ਸੀ ਕੋਲ ਵੀ ਚਲੋ ਮੁੜਦੇ ਹੋਏ ਸਮਾਨ ਲੈ ਜਾਂਗੇ।
ਦੇਖੋ ਜੀ, ਘਟਨਾ ਹੁਣ ਜਿਹੜਾ ਕੁਛ ਇਹਨਾਂ ਦੇ ਨਾਲ ਹੋਇਆ ਜੀ, ਸਾਡਾ ਤਾਂ ਇਹੀ ਹੈ ਵੀ ਕਿਸੇ ਹੋਰ ਨਾਲ ਨਾ ਹੋਵੇ। ਹਾਲਾਤ ਨੇ ਜਿਹੜੇ ਉਹਨਾਂ ਨੂੰ ਕਾਬੂ ਕਰਨ ਲਈ ਜਿੱਥੇ ਵੀ ਇਹ ਜਿਹੜੇ ਸਥਾਨ 'ਤੇ ਜਿਹੜੀ ਇਹ ਘਟਨਾ ਵਾਪਰੀ ਆ ਜੀ, ਜਾ ਕੇ ਆਪਣੇ ਜਿਹੜਾ ਖੰਨੇ ਤੋਂ ਖਮਾਣਾ ਨੂੰ ਰਸੂਆ ਜਾਂਦਾ ਅਤੇ ਜਿੱਥੇ ਘਟਨਾ ਵਾਪਰੀ ਆ, ਜਿਹੜਾ ਸੰਬੰਧਿਤ ਅਧਿਕਾਰੀ ਨੇ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਉਹ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਅਮਲ ਦੇ ਵਿੱਚ ਲਿਆਉਣਗੇ ਤਾਂ ਕਿ ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਇੱਦਾਂ ਦਾ ਜਿਹੜਾ ਹਾਦਸਾ ਉਹ ਨਾ ਵਾਪਰੇ। ਜਿਹੜੀ ਘਟਨਾ ਜੇਕਰ ਇਹਨਾਂ ਦੇ ਜਿਹੜੇ ਇਹਨਾਂ ਦੇ ਦੱਸਣ ਦੇ ਅਨੁਸਾਰ ਇਹਨਾਂ ਕੋਲੇ ਵੀ ਦੱਸਿਆ ਵੀ ਉਹਨਾਂ ਕੋਲੇ ਅਸਲਾ ਵੀ ਸੀਗਾ, ਹਥਿਆਰ ਵੀ ਸੀਗੇ। ਕੱਲ੍ਹ ਨੂੰ ਰੱਬ ਨਾ ਕਰੇ, ਦੇਖੋ ਬੱਚਿਆਂ ਵਾਲੇ ਨੇ, ਪਰਿਵਾਰ ਵਾਲੇ ਨੇਗੇ, ਕੱਲ੍ਹ ਨੂੰ ਇਹਨਾਂ ਨਾਲ ਕੋਈ ਉਨੀ ਇੱਕੀ ਗੱਲਬਾਤ ਹੋ ਜਾਂਦੀ ਤਾਂ ਪਿੱਛੇ ਪਰਿਵਾਰ ਜਿਹੜਾ ਉਹ ਸਾਰਾ ਰੁਲ ਜਾਣਾ ਸੀਗਾ। ਹੋਰ ਜਾਣਕਾਰੀ ਲਈ ਦੱਸਣਾ ਚਾਹੁੰਦਾ ਜੀ, ਇਹ ਨਗਰ ਪਿੰਡ ਸਿਉੜਾ ਸਾਹਿਬ ਤੋਂ ਨੇ ਜੀ ਦੋਨੇ, ਜਿਹੜੇ ਵੀ ਇੱਕ ਲਸਾੜੇ ਤੋਂ ਹੈ ਜੀ ਨਾਲ ਆਪਣੇ ਜਿਹੜੇ ਦੋਨੇ ਆਦਮੀ ਨੇਗੇ। ਇਹਨਾਂ ਦੇ ਸੱਟਾਂ, ਫੋਨਾਂ ਦੀ ਦੁਕਾਨ ਆ ਇਹਨਾਂ ਦੀ ਆਪਣੀ, ਦੁਕਾਨ ਦੇ ਲਈ ਆਪਣਾ ਕੋਈ ਸ਼ਾਪਿੰਗ ਦੇ ਲਈ ਆਪਣਾ ਦੁਕਾਨਦਾਰੀ ਦਾ ਸਮਾਨ ਲੈਣ ਚੱਲੇ ਸੀਗੇ ਕੁਛ, ਅਤੇ ਉੱਥੇ ਜਿਹੜੀ ਇਹ ਘਟਨਾ ਵਾਪਰੀ ਹੈ ਜਿਹੜੀ, ਇਹ ਬਹੁਤ ਨਿੰਦਣਯੋਗ ਆ ਜੀ। ਜਿਹੜਾ ਇਹ ਹਾਲਾਤਾਂ ਦੇ ਜਿਹੜਾ ਕਾਬੂ ਕਰਨ ਲਈ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਹੜਾ ਜਿਨ੍ਹਾਂ ਦੇ ਸੰਬੰਧਿਤ ਦੇ ਵਿੱਚ ਏਰੀਆ ਜਿਹੜਾ ਉਹ ਪੈਂਦਾ ਜਿਹੜਾ, ਉਹ ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਬਣਦੀ ਕਾਰਵਾਈ ਆ, ਉੱਥੇ ਦੇ ਜਿਹੜੇ ਇਲਾਕੇ ਦੇ ਜਿਹੜੇ ਹੋਰ CCTV ਕੈਮਰੇ ਨੇ ਜਿਹੜੇ ਉਹ ਖੰਗਾਲ ਕੇ ਜਿਹੜੀ ਉਹਨਾਂ ਦੀ ਤਫਤੀਸ਼ ਜਿਹੜੀ ਆ ਉਹ ਪੂਰੀ ਜੰਗੀ ਪੱਧਰ 'ਤੇ ਜਿਹੜੀ ਕੀਤੀ ਜਾਵੇ।
ਕੀ ਮੰਨਦੇ ਹੋ ਜੀ, ਦਿਨ ਦਿਹਾੜੇ ਇਸ ਤਰ੍ਹਾਂ ਦੀ ਜਿੱਦਾਂ ਘਟਨਾ ਵਾਪਰਦੀ ਹੈ?
ਨਹੀਂ, ਬਹੁਤ ਨਿੰਦਣਯੋਗ ਆ ਜੀ। ਤਿੰਨ ਦਿਹਾੜੇ ਇੱਕ ਤਾਂ ਘਟਨਾ ਵਾਪਰੀ ਜੀ, ਉੱਪਰੋਂ ਦੇਖੋ ਇਹਨਾਂ ਦੀ ਕਿਸੇ ਨੇ ਹੈਲਪ ਵੀ ਨਹੀਂ ਕੀਤੀ। ਹੈਲਪ ਵੀ ਤਕਰੀਬਨ ਲਾ ਲਓ ਵੀ ਕਹਿ ਜਿਹਨੇ ਦੱਸਣ ਮੁਤਾਬਕ ਘੱਟੋ ਘੱਟ ਇਹ ਤਕਰੀਬਨ ਅੱਧੇ ਘੰਟੇ ਬਾਅਦ ਇਹਨਾਂ ਨੂੰ ਸੁਰਤ ਪਤਾ ਲੱਗਿਆ ਵੀ ਸਾਡੇ ਨਾਲ ਆਹ ਵਾਪਰੀ। ਹੁਣ ਜਦੋਂ ਹੋਸ਼ ਆਈ ਫਿਰ ਉਹ ਤੋਂ ਰਾਹਗੀਰ ਇੱਕ ਤਾਂ ਜਿਹੜਾ ਲੰਘਿਆ, ਉਹ ਤੋਂ ਪੁੱਛਿਆ ਵੀ ਸਾਨੂੰ ਫੋਨ ਦੇ ਦੇ, ਫੋਨ ਵੀ ਨਹੀਂ, ਕਿਸੇ ਨੇ ਹੈਲਪ ਵੀ ਨਹੀਂ ਦਿੱਤੀ। ਹਾਲੇ ਨੇ ਬਹਾਨਾ ਮਾਰਤਾ ਵੀ ਸਾਡੇ ਕੋਲ ਤਾਂ ਫੋਨ ਦੇ ਵਿੱਚ ਬੈਲੈਂਸ ਨਹੀਂ ਹੈਗਾ। ਉਹ ਚੀਜ਼ ਨੂੰ ਜਿਹੜੀ ਇਨਸਾਨੀਅਤ ਦੀ ਜਿਹੜੀ ਚੀਜ਼ ਸੀਗੀ ਉਹ ਵੀ ਦੇਖਣ ਨੂੰ ਮਿਲੀ ਨਹੀਂ ਹੈਗੀ। ਫਿਰ ਵੀ ਕਿਤੋਂ ਉੱਥੇ ਔਖੇ ਸੌਖੇ ਢਹਿੰਦੇ ਆਪਣੀਆਂ ਗੱਡੀ ਇਹਨਾਂ ਨੇ ਕਿਸੇ ਤਰੀਕੇ ਨਾਲ ਸਟਾਰਟ ਕਰਕੇ ਆਪਣੇ ਲਾਗੇ ਤਾਗੇ ਹੋਰ ਪਹੁੰਚੇ, ਕਿਤੋਂ ਫੋਨ ਲਿਆ, ਫਿਰ ਸਾਨੂੰ ਫੋਨ ਆਇਆ। ਇਹਨਾਂ ਦੇ ਬ੍ਰਦਰ ਜੀ ਨੇ ਵੱਡੇ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਫਿਰ ਅਸੀਂ ਤੁਰੰਤ ਜਿਹੜੇ ਨਾਲ ਦੀ ਨਾਲ ਇਹਨਾਂ ਕੋਲੇ ਪਹੁੰਚੇ ਹਾਂ ਅਤੇ ਲਿਆ ਕੇ ਹੁਣ ਖੰਨਾ ਆਪਣੇ ਹੌਸਪੀਟਲ ਦੇ ਵਿੱਚ ਜਿਹੜਾ ਸਾਡਾ ਫਰਜ਼ ਬਣਦਾ ਉਹ ਅਦਾ ਕਰ ਰਿਹਾ ਜੀ।
ਤੁਸੀਂ ਮੌਜੂਦਾ ਸਰਪੰਚ ਹੋ?
ਮੌਜੂਦਾ, ਹਾਂਜੀ।
ਇੱਕ ਨਾ ਕੱਲ੍ਹ ਸੋਮਨਾਥ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਵੀ ਮੇਰੇ ਨਾਲ ਅਤੇ ਮੇਰਾ ਯਾਰ ਦੋਸਤ ਸੀਗਾ ਕੁਲਵਿੰਦਰ, ਵੀ ਅਸੀਂ ਜਾ ਰਹੇ ਸੀਗੇ 3-4 ਵਜੇ ਦੇ ਕਰੀਬ ਉੱਥੇ ਆਪਣੇ ਖਰੜ ਨੂੰ, ਅਤੇ ਮਾਨੂਪੁਰ ਕੋਲ ਜਦੋਂ ਅਸੀਂ ਜਾ ਰਹੇ ਸੀ ਤਾਂ ਰਸਤੇ 'ਚ ਇੱਕ ਮੋਟਰਸਾਈਕਲ ਗਿਰ ਗਿਆ। ਅਸੀਂ ਉਹਨਾਂ ਦੀ ਹਮਦਰਦੀ ਦੇ ਤੌਰ 'ਤੇ ਮੋਟਰਸਾਈਕਲ ਨੂੰ ਚੱਕਣ ਲੱਗੇ ਤਾਂ ਆਲੇ ਦੁਆਲੇ ਖੇਤਾਂ ਦੇ ਵਿੱਚੋਂ 3-4 ਬੰਦੇ ਆਏ, ਜਿਨ੍ਹਾਂ ਨੇ ਆਉਂਦਿਆਂ ਹੀ ਸਾਡੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਸਾਡੇ ਸਿਰ ਦੇ ਵਿੱਚ ਲੋਹੇ ਦੀਆਂ ਰਾੜਾਂ ਮਾਰੀਆਂ ਅਤੇ ਸਾਡੇ ਹੱਥ ਜਿਹੜੇ ਪੈਸੇ ਸੀਗੇ ਉਹ ਖੋਹ ਕੇ ਲੈ ਗਏ। ਸੋਮਨਾਥ ਕਹਿੰਦਾ ਮੇਰੇ ਕੋਲੋਂ 31,000 ਰੁਪਈਆ ਅਤੇ ਕੁਲਵਿੰਦਰ ਕਹਿੰਦਾ ਮੇਰੇ ਕੋਲੋਂ 7,000 ਰੁਪਈਆ ਖੋਹ ਕੇ ਲੈ ਗਏ ਨੇ।
ਉਹ ਹਸਪੀਟਲ ਦਾਖਲ ਹੋਏ ਨੇ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਉਹਨਾਂ ਕੋਲ ਜਿਹੜੇ ਲੁਟੇਰੇ ਵੈਪਨ ਸੀ। ਕੀ ਕਹਾਣੀ ਕੀ ਹੈ ਪੂਰੀ ਜੀ ਇਹ?
ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਹੈ ਜਿਹੜੀ ਸ਼ੁਰੂ ਕੀਤੀ। ਤਫਤੀਸ਼ ਦੌਰਾਨ ਸਾਡੇ ਕੋਲ ਕੋਈ ਵੀ ਇਹ ਘਟਨਾ ਘਟਣ ਦਾ ਪ੍ਰੂਫ ਨਹੀਂ ਆਇਆ। ਅਸੀਂ CCTV ਕੈਮਰੇ ਖੰਗਾਲੇ ਗਏ। ਜਿਸ ਜਿਸ ਸਮੇਂ ਨੂੰ ਉਹਨਾਂ ਨੇ ਦੱਸਿਆ, ਉਸ ਸਮੇਂ ਦੇ ਵਿੱਚ ਨਾ ਉੱਥੇ ਕੋਈ ਵਹੀਕਲ ਦਾ ਲੰਘਣਾ ਪਾਇਆ ਗਿਆ, ਨਾ ਉੱਥੇ ਕੋਈ ਮੋਟਰਸਾਈਕਲਾਂ ਦਾ ਲੰਘਣਾ ਪਾਇਆ ਗਿਆ, ਨਾ ਕੋਈ ਜਿੰਨਾ ਸਮਾਂ ਲੱਗਦਾ ਉਹ ਸਮਾਂ ਵੀ ਅਸੀਂ ਜਿਹੜਾ ਹੈਗਾ ਕਵਰ ਕੀਤਾ। ਫਿਰ ਇਸ ਦੌਰਾਨ ਜਦੋਂ ਸਾਨੂੰ ਉੱਥੋਂ ਕੋਈ ਸਬੂਤ ਨਾ ਮਿਲਿਆ, ਫਿਰ ਅਸੀਂ ਇਹਨਾਂ ਨੂੰ ਫਿਰ ਕਾਲ ਕਰਕੇ ਦੁਬਾਰੇ ਇਹਨਾਂ ਦੀ ਤਫਤੀਸ਼ ਕਰਨੀ ਸ਼ੁਰੂ ਕੀਤੀ ਗਈ ਤਾਂ ਸਾਡੇ ਸਾਹਮਣੇ ਆਇਆ ਵੀ ਇਸ ਬੰਦਿਆਂ ਨੇ ਸਾਨੂੰ ਝੂਠੀ ਇਤਲਾਹ ਦਿੱਤੀ। ਅਸਲ ਦੇ ਵਿੱਚ ਇਹ ਖਰੜ ਗਏ ਸੀਗੇ ਕਿਸੇ ਵਿਅਕਤੀ ਕੋਲੋਂ ਪੈਸੇ ਲੈਣ ਵਾਸਤੇ। ਉੱਥੇ ਇਹਨਾਂ ਦੀ ਪੈਸੇ ਦੇ ਲੈਣ ਦੇਣ ਪਿੱਛੇ ਝਗੜਾ ਹੋਇਆ, ਉਹਨਾਂ ਨੇ ਇਹਨਾਂ ਨੂੰ ਕੁੱਟਿਆ ਅਤੇ ਕੁੱਟਣ ਤੋਂ ਬਾਅਦ ਇਹ ਕਾਫੀ ਕੁੱਟ ਖਾਣ ਤੋਂ ਬਾਅਦ ਫਿਰ ਆਪਣੇ ਪਿੰਡਾਂ ਨੂੰ ਚਲੇ ਗਏ। ਪਿੰਡ ਜਾ ਕੇ ਇਹਨਾਂ ਨੇ ਸਰਪੰਚਾਂ ਨੂੰ ਇਕੱਠੇ ਕਰਕੇ ਉੱਥੋਂ ਫਿਰ ਇਹ ਦਾਖਲ ਹੋ ਗਏ ਅਤੇ ਫਿਰ ਇਹਨਾਂ ਨੇ ਜਦੋਂ ਇਹ ਦੱਸਿਆ ਵੀ ਸਾਡੇ ਨਾਲ ਆਹ ਵਾਰਦਾਤ ਹੋ ਗਈ, ਮੈਂ ਮੌਕੇ 'ਤੇ ਗਿਆ ਸੀਗਾ, ਮੌਕੇ 'ਤੇ ਜਾ ਕੇ ਵੈਰੀਫਾਈ ਕੀਤਾ, ਸਾਰਾ ਹਾਲਾਤ ਦੇਖੇ, ਮੌਕਾ ਦੇਖਿਆ, ਤਾਂ ਮਤਲਬ ਇਹ ਗੱਲ ਹੈ ਜਿਹੜੀ ਇਹਨਾਂ ਦੀ ਝੂਠੀ ਪਾਈ ਗਈ ਹੈ।
ਇਹਨਾਂ ਨੇ ਜਿਹੜਾ ਪੁਲਿਸ ਨੂੰ ਗੁੰਮਰਾਹ ਕੀਤਾ ਵਾ, ਤਾਂ ਇਹਨਾਂ ਉੱਤੇ ਵੀ ਕੇਸ ਦਰਜ ਹੋਏਗਾ ਫਿਰ ਜੀ?
ਜਿਵੇਂ ਤੁਸੀਂ ਦੱਸਿਆ ਵਾ
ਬਿਲਕੁਲ ਜੀ, ਝੂਠੀ ਇਤਲਾਹ ਦੇਣ ਦਾ ਇਹਨਾਂ 'ਤੇ ਪਰਚਾ ਦਰਜ ਹੋਊ। ਇਹਨਾਂ ਦਾ ਕੁਛ ਮਾਮਲਾ ਪੈਸੇ ਦਾ ਲੈਣ ਦੇਣ ਸੀ। ਇਹ ਸਿਰਫ ਆਪਣੇ ਆਪ ਨੂੰ ਕਈ ਗੱਲਾਂ ਤੋਂ ਛੁਪਾਉਣ ਵਾਸਤੇ ਇਹਨਾਂ ਨੇ ਮਤਲਬ ਖੰਨੇ ਆ ਕੇ ਰਸਤੇ ਦਾ ਵਕੂਆ ਬਣਾ ਦਿੱਤਾ ਮਾਨੂਪੁਰ ਦਾ, ਜਦੋਂ ਕਿ ਉੱਥੇ ਕੋਈ ਇਹੋ ਜਿਹੀ ਘਟਨਾ ਨਹੀਂ। ਆਲੇ ਦੁਆਲੇ ਦੇ ਖੇਤਾਂ 'ਚ ਵੀ ਮਜ਼ਦੂਰ ਕੰਮ ਕਰਦੇ ਸੀਗੇ ਅਤੇ ਜਿਨ੍ਹਾਂ ਦੇ ਖੇਤ ਵੀ ਸੀਗੇ ਕੋਲ ਗੁਰਮੀਤ ਸਿੰਘ ਉਹਨਾਂ ਨਾਲ ਵੀ ਅਸੀਂ ਪੁੱਛ ਪੜਤਾਲ ਕੀਤੀ, ਮੁਕੱਦਮੇ ਵਿੱਚ ਉਹਨਾਂ ਨੂੰ ਵੀ ਸ਼ਾਮਲ ਪੜਤਾਲ ਕੀਤਾ ਗਿਆ, ਲੇਕਿਨ ਉੱਥੇ ਕੋਈ ਗੱਲ ਪਾਈ ਨਹੀਂ ਗਈ।
ਜਿਹੜਾ ਵੈਪਨ ਦਾ ਕਹਿ ਰਿਹਾ, ਫਿਰ ਇਹਨਾਂ ਦਾ ਕਿਹੜਾ ਪਰਚਾ ਹੋਊਗਾ ਜੀ ਇਹਦੇ ਨਾਲ?
ਇਹ ਝੂਠੀ ਇਤਲਾਹ ਦੇਣ ਦਾ ਹੈ, ਇਹਨਾਂ ਨੇ ਕੋਈ ਵੈਪਨ ਨਹੀਂ ਸੀ ਕਿਸੇ ਕੋਲ, ਕੋਈ ਗੱਲ ਨਹੀਂ ਸੀ।
ਮਨ ਘੜਤ ਕਹਾਣੀ ਸੀਗੀ ਜੀ।
ਜਿਹੜਾ ਪਹਿਲਾ ਪਰਚਾ ਹੋਇਆ ਉਹ ਪਰਚਾ ਫਿਰ
ਹਾਂ, ਇਹ ਮਨਘੜਤ ਕਹਾਣੀ ਬਣਾ ਕੇ ਇਹਨਾਂ ਨੇ ਆਪਣੇ ਆਪ ਨੂੰ ਸਾਬਤ ਕਰਨਾ ਚਾਹਿਆ ਸੀ।
ਜਿਹੜਾ ਪੁਲਿਸ ਵੱਲੋਂ ਪਹਿਲਾ ਪਰਚਾ ਕੀਤਾ ਗਿਆ, ਉਹ ਪਰਚੇ ਨੂੰ ਕੀਤਾ ਜਾਵੇ।
ਉਹ ਪਰਚਾ ਕੈਂਸਲ ਕੀਤਾ ਜਾਊਗਾ ਜੀ।